ਸ- ਅ, ਹੈਰਾਨਗੀ ਜੀ ਹੋਈ ਵੀ ਇੰਨੇ ਦਿਨ ਲੱਗੇ ਰਹੇ, ਪੱਚੀ ਦਿਨ ਲੱਗੇ ਰਹੇ, ਪਰ ਕੋਈ ਵੀ ਮਤਲਬ ਜਿਵੇਂ ਦੇਬੀ ਜੀ ਨੇ ਬੋਲਦੇ ਨੇ ਕਿਹਾ, ਬੜਾ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਬੜਾ ਸ਼ੌਕ ਲੱਗਿਆ, ਦੁੱਖ ਲੱਗਿਆ ਵੀ ਇੰਨੇ ਵੱਡੇ ਲੀਡਰਸ਼ਿਪ ਸਾਡੀ ਸੀਗੀ ਲੁਧਿਆਣੇ ਦੀ, ਬਹੁਤ ਸੀਨੀਅਰ ਡਾਵਰ ਸਾਹਿਬ ਸੀ, ਬਹੁਤ ਉਦੋਂ ਵੀ ਸੀਨੀਅਰ ਪਾਂਡੇ ਸਾਹਿਬ ਸੀ, ਸਾਡੇ ਆਸ਼ੂ ਜੀ ਸੀ, ਸਾਡੇ ਤਲਵਾੜ ਸਾਹਿਬ ਸੀ। ਇਕੱਲੇ ਉਹ ਨਹੀਂ, ਇਹ ਤਾਂ ਸ਼ਹਿਰ ਦੀ ਸੀ। ਦਿਹਾਤ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਗੁਰਦੇਵ ਸਿੰਘ ਲਾਪਰਾਂ ਜੀ ਸੀ। ਬੜੇ ਸੀਨੀਅਰ ਲੀਡਰਾਂ ਦੀ ਜਿਹੜੀ ਟੀਮ ਸੀ, ਜਿਹੜੇ ਟਿਕਟ ਮੰਗ ਰਹੇ ਸੀ, ਸੰਦੀਪ ਸੰਧੂ ਜੀ ਨੇ ਤਾਂ ਨਹੀਂ ਮੰਗੀ ਸੀ, ਪਰ ਇੱਕ ਬਾਹਰੋਂ ਲੁਧਿਆਣੇ ਨੂੰ ਬੜਾ ਲੁਧਿਆਣਾ ਇਸ ਗੱਲ 'ਚ ਹੈਰਾਨਗੀ 'ਚ ਵੀ ਆ ਵੀ ਕਾਂਗਰਸ ਪਾਰਟੀ ਇੱਥੋਂ ਇਹ ਲੱਗਦਾ ਵੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਆ ਜਿਹੜੀ ਉਹ ਆਮ ਪਾਰਟੀ ਨਾਲ ਜਿਹੜਾ ਅਲਾਇੰਸ ਚੱਲ ਰਿਹਾ ਉਹਦੇ ਵਿੱਚ ਇਹ ਟਿਕਟ ਕਿਤੇ ਨਾ ਕਿਤੇ ਗਈ ਆ, ਤੇ ਇਸੇ ਕਰਕੇ ਬਾਹਰੋਂ ਕੈਂਡੀਡੇਟ ਬਈ ਇਹ ਆਮ ਆਦਮੀ ਨਾਲ ਜਿਹੜਾ ਅਲਾਇੰਸ ਆ, ਕਿਤੇ ਸਮਝੌਤਾ ਏ, ਉਹਦੇ ਵਿੱਚ ਇਹ ਸਾਰੀ ਗੜਬੜ ਹੋਈ ਆ ਜਿਹੜਾ ਬਾਹਰੋਂ ਕੈਂਡੀਡੇਟ ਦਿੱਤਾ ਗਿਆ ਏ।
ਕਿਸ ਤਰ੍ਹਾਂ ਦੇਖਦੇ ਹੋ? ਅ, ਲੱਗ ਰਿਹਾ ਵੀ ਕੀ ਏਜੰਡਾ ਲੈ ਕੇ ਹੁਣ ਕਾਂਗਰਸ ਤੁਹਾਡੇ ਸਾਹਮਣੇ ਖੜੇ ਹੋਏ? ਤੁਹਾਡੇ ਹੀ ਪੁਰਾਣੇ, ਤੁਹਾਡੇ ਹੀ ਕਾਂਗਰਸੀ ਪਾਰਟੀ ਵੀ ਸੀ, ਪ੍ਰਧਾਨ ਰਹੇ ਆ, ਤੁਸੀਂ ਨਾਲ ਹੈ।
ਨਹੀਂ,
ਕਿਸ ਤਰ੍ਹਾਂ ਦੇਖਦੇ ਹੋ ਵੀ ਹੁਣ ਕਿਸ ਕਿਸ ਏਜੰਡੇ ਦੇ ਹੁਣ ਤੁਹਾਡੇ ਬਰਾਬਰ ਖੜੇ ਹੋ ਗਏ?
ਬੜਾ ਅਸੀਂ ਤਾਂ ਇਹ 'ਚ ਕੋਈ ਸ਼ੱਕ ਨਹੀਂ, ਆਪਣਾ ਤਾਂ ਸਾਰੇ ਹੀ, ਚਾਹੇ ਕਿਸੇ ਪਾਰਟੀ ਦਾ ਵੀ ਕੋਈ ਹੋਵੇ, ਭਰਾ ਤਾਂ ਆਪਾਂ ਤਾਂ ਇੱਕੋ ਦੇਸ਼ ਦੇ ਆ, ਆਪਾਂ ਕਿਹੜਾ ਕਿਤੇ ਅਹ, ਕਿਤੇ ਹੋਰ ਦੇ ਆ। ਏਜੰਡਾ ਤਾਂ ਕੋਈ ਹੈ ਹੀ ਨਹੀਂ ਉਹਨਾਂ ਕੋਲ। ਏਜੰਡਾ ਕੀ ਆ, ਤੁਸੀਂ ਮੈਨੂੰ ਦੱਸੋ? ਏਜੰਡਾ ਤਾਂ ਕੋਈ ਅ, ਉਹਦੇ ਕੋਲ ਹੈ ਹੀ ਨਹੀਂ। ਏਜੰਡਾ ਤਾਂ ਇਹ ਆ ਵੀ ਸਾਰਿਆਂ ਦੀ ਅਸੀਂ ਜ਼ਮੀਨਾਂ ਵੇਚਾਂਗੇ, ਜਾਇਦਾਦਾਂ ਵੇਚਾਂਗੇ, ਉਹਦਾ ਪੈਸਾ ਇਕੱਠਾ ਕਰਾਂਗੇ। ਇਹੋ ਜਿਹੇ ਇਹੋ ਜਿਹੇ ਏਜੰਡੇ ਆ ਉਹਨਾਂ ਕੋਲ। ਰਾਮ ਮੰਦਿਰ ਤੇ ਅਸੀਂ ਨਹੀਂ ਜਾਣਾ ਮੱਥ- ਮੱਥਾ ਟੇਕਣ, ਇਹ ਏਜੰਡੇ ਆ ਉਹਨਾਂ ਦੇ। ਹੋਰ ਉਹਨਾਂ ਦੇ ਏਜੰਡੇ ਕੀ ਆ? ਤੇ ਜਿੰਨੇ ਵੀ ਉਹਨਾਂ ਨੇ ਆਪਣਾ ਅ, ਹੈਰਾਨਗੀ ਦੀ ਗੱਲ ਆ, ਇੱਕ ਦਿਨ ਪਹਿਲਾਂ ਹੀ ਉਹਨਾਂ ਦੇ ਪ੍ਰਧਾਨ ਦਿੱਲੀ ਦੇ ਉਹ ਇਸ ਅਲਾਇੰਸ ਤੇ ਜਿਹੜਾ ਇਹ ਉਹ ਤੋਂ ਨਾਰਾਜ਼ ਹੋ ਕੇ ਕੱਲ੍ਹ ਹੀ ਪਾਰਟੀ ਛੱਡੀ ਆ। ਅੱਜ ਇੱਕ ਪਹਿਲਾਂ ਜਿਹੜਾ ਸੂਰਤ ਦਾ ਕੈਂਡੀਡੇਟ ਇੱਕ ਆਪ ਨੋਮੀਨੇਸ਼ਨ ਤੋਂ ਹੀ ਉਹਨੇ ਗਲਤ ਕਾਗਜ਼ ਭਰਤੇ, ਅੱਜ ਇੱਕ ਹੋਰ ਜਗ੍ਹਾ ਦਾ ਨਿਊਜ਼ ਆ ਰਹੀ ਆ ਵੀ ਉੱਥੇ ਦਾ ਕੈਂਡੀਡੇਟ ਆ ਜਿਹੜਾ ਕਾਂਗਰਸ ਦਾ ਉਹ ਭੱਜ ਗਿਆ। ਮੈਂ ਇਹ ਗੱਲ ਪਹਿਲਾਂ ਕਹੀ ਸੀ ਤੇ ਅੱਜ ਵੀ ਤੁਹਾਨੂੰ ਮੈਂ ਕਹਿਣਾ, ਸੱਤਵੇਂ ਪੜਾਅ ਆਉਣ ਤੱਕ ਤੁਸੀਂ ਦੇਖੋਗੇ ਬਹੁਤ ਵੱਡੀ ਗਿਣਤੀ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਉਹ ਛੱਡ ਛੱਡ ਮੈਦਾਨ ਭੱਜਣਗੇ।
ਕਿਸ ਤਰ੍ਹਾਂ ਦੇਖਦੇ ਹੋ ਰੰਧਾ- ਸੁਖਜਿੰਦਰ ਸਿੰਘ ਰੰਧਾਵਾ ਨੇ ਤੁਹਾਡੇ ਬਾਰੇ ਬੜੇ ਅ, ਕਟਾਸ਼ ਟਿੱਪਣੀ ਕੀਤੀਆਂ ਵੀ ਕਹਿੰਦੇ ਵੀ ਮਾਤਾ ਜਸਵੰਤ ਕੌਰ ਦੇ ਬਰਾਬਰ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਅਲਾਇੰਸ ਸੀ ਬਰਾਬਰ ਮਾਤਾ ਜੀ ਬਰਾਬਰ ਖੜਾ ਕਰਤਾ ਸੀ ਤੇ ਬੇਸ਼ੱਕ ਉਹ ਮਾਤਾ ਉਸ ਟਾਈਮ ਹਰਾਇਆ ਗਿਆ ਸੀ। ਕਿਸ ਤਰ੍ਹਾਂ ਦੇ ਤੋਂ ਅੱਜ ਕਹਿੰਦੇ ਬਿੱਟੂ ਫਿਰ ਬੀਜੇਪੀ ਸ਼ਾਮਲ।
ਇਹ ਤਾਂ ਮੇਰੀ ਮਰਜ਼ੀ ਹੈ, ਮੈਂ ਦੇਖਣਾ ਹੈ ਵੀ ਮੈਂ ਕੀ ਕਰਨਾ, ਮੈਂ ਉਹਨਾਂ ਤੋਂ ਸਲਾਹ ਥੋੜ੍ਹੀ ਲੈਣੀ ਆ। ਉਹ ਜਿਸ ਪਾਰਟੀ 'ਚ ਹੈ ਉਹਨੂੰ ਸਲਾਹ ਦੇਣ।
ਕਹਿੰਦੇ ਜੀ ਬਿੱਟੂ ਜੀ ਕਹਿੰਦੇ ਆ, ਉਹ ਕਹਿੰਦੇ ਰੰਧਾਵਾ ਜੀ ਕਹਿੰਦੇ ਬੜੇ ਭਾਰੀ ਮਤ ਭਾਰੀ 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 ਮਤ ਨਾਲ ਹਰਾਵਾਂਗੇ ਬਿੱਟੂ, ਅਸੀਂ ਆਪਣੇ ਪ੍ਰਧਾਨ ਸਾਹਮਣੇ ਖੜਾ ਕੀਤਾ ਕਹਿੰਦੇ।
ਉਹ ਛੱਡੋ ਯਾਰ, ਕਿਹੜਾ ਰੰਧਾਵੇ ਦੀ ਗੱਲ ਕਰਦੇ ਹੋ? ਉਹ ਛੱਡੋ ਯਾਰ, ਕਿਹੜੇ ਰੰਧਾਵੇ ਦੀ ਗੱਲ ਕਰਦੇ ਹੋ? ਰੰਧਾਵਾ ਤਾਂ ਉਹਦਾ ਮੈਂ ਜਵਾਬ ਦੁਬਾਰਾ ਦੁਬਾਰਾ ਕੀ ਦੇਣਾ ਰੰਧਾਵੇ ਦਾ।
ਅੱਜ ਪਾਕਿਸਤਾਨ ਅੱਜ ਰਵਨੀਤ ਸਿੰਘ ਬਿੱਟੂ ਸਪੈਸ਼ਲ ਅੱਜ ਬੜੀ ਮੀਟਿੰਗ ਕੀਤੀ, ਕਿਸ ਤਰ੍ਹਾਂ ਦੇਖਦੇ ਹੋ ਵੀ ਅ, ਅੱਜ ਹੀ ਅ, ਜਿਹੜਾ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਬਰਾਬਰ ਖੜਾ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਜਿਹੜਾ ਰਾਜਨੀਤਿਕ ਮਾਹੌਲ ਹੁਣ ਰਾਮਮय ਹੋ ਗਿਆ। ਰਾਮਮय ਦਾ ਮਤਲਬ ਇਹ ਨਹੀਂ ਵੀ ਕੋਈ ਜਾਤੀ ਤੌਰ ਤੇ ਮੈਂ ਕਹਿ ਰਿਹਾ, ਰਾਮਮय ਰਾਮ ਸਭ ਦੇ ਆ। ਅੱਜ ਪੰਜਾਬ ਦਾ ਹਿੰਦੂ, ਸਿੱਖ ਤੇ ਮੁਸਲਮਾਨ ਹਰ ਜਾਤ ਧਰਮ ਦਾ ਜਿਹੜਾ ਵੋਟਰ ਹੈ, ਉਹ ਨਰਿੰਦਰ ਮੋਦੀ ਜੀ ਦੀ ਵਿਚਾਰਧਾਰਾ ਤੇ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਜਿਹੜਾ ਪਰਿਵਾਰ ਦਾ ਪਿਛੋਕੜ ਵੀ ਹੈ, ਜਿਹੜੀ ਕੁਰਬਾਨੀਆਂ ਸ਼ਹੀਦੀ ਪਰਿਵਾਰ ਤੋਂ ਬਿਲੋਂਗ ਕਰਦੇ ਆ, ਉਹਨਾਂ ਨੂੰ ਦੇਖਦੇ ਹੋਏ ਵੀ ਲੁਧਿਆਣੇ ਦਾ ਵੋਟਰ ਤਾਂ ਵਨ ਸਾਈਡ ਹੋ ਚੁੱਕਾ। ਗੱਲ ਰਹੀ ਰਾਜਾ ਵੜਿੰਗ ਦੀ, ਦੇਖੋ ਤੁਸੀਂ ਪੰਜਾਬ ਦੇ ਵਿੱਚ ਥਾਂ ਥਾਂ ਘੁੰਮਦੀ ਕਾਂਗਰਸ, ਇੱਕ ਮਹੀਨੇ ਤੋਂ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ। ਆਖਰ ਇਹਨਾਂ ਨੂੰ ਕੈਂਡੀਡੇਟ ਲੁਧਿਆਣੇ ਚੋਂ ਇੱਕ ਵੀ ਨਹੀਂ ਮਿਲਿਆ ਤੇ ਇਹਨਾਂ ਨੂੰ ਬਾਹਰੋਂ ਕੈਂਡੀਡੇਟ ਲਿਆਉਣਾ ਪਿਆ। ਤੁਸੀਂ ਦੇਖੋ ਲੁਧਿਆਣੇ 'ਚ ਇੰਨੀ ਇੰਨੀ ਵੱਡੀ ਲੀਡਰਸ਼ਿਪ ਇਹਨਾਂ ਦੀ ਸੀਗੀ, ਸੀਨੀਅਰ ਲੀਡਰਸ਼ਿਪ, ਪਰ ਸਾਰਿਆਂ ਨੂੰ ਦਰਕਿਨਾਰ ਕਰਕੇ ਇਹਨਾਂ ਨੇ ਸਿਰਫ ਰਾਜਾ ਵੜਿੰਗ ਜੀ ਜਿਹੜੇ ਇਹਨਾਂ ਦੇ ਪੰਜਾਬ ਦੇ ਪ੍ਰਧਾਨ ਵੀ ਹੈ, ਉਹਨਾਂ ਨੂੰ ਲੈ ਕੇ ਆਏ ਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਰਵਨੀਤ ਸਿੰਘ ਬਿੱਟੂ ਜੀ ਦਾ ਜਿਹੜਾ ਕੱਦ ਹੈ, ਉਹ ਕੱਦ ਦੇ ਮੁਤਾਬਿਕ ਹੀ ਉਹ ਕੈਂਡੀਡੇਟ ਲੈ ਕੇ ਆਏ, ਕਿਉਂਕਿ ਇੱਥੇ ਵਾਲੇ ਤਾਂ ਉਹਨਾਂ ਦੇ ਮੂਹਰੇ ਟਿਕਣੇ ਹੀ ਨਹੀਂ ਸੀਗੇ, ਕੋਈ ਕੋਈ ਖੜਨ ਨੂੰ ਤਿਆਰ ਹੀ ਨਹੀਂ ਸੀਗਾ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਅ, ਕੀ ਮਨ ਬਣਿਆ ਲੁਧਿਆਣਾ ਵਾਸੀ, ਕੀ ਲੱਗ ਰਿਹਾ ਵੀ?
ਦੇਖੋ ਜੀ, ਲੁਧਿਆਣੇ ਦਾ ਤਾਂ ਬੱਚਾ ਬੱਚਾ ਇਸ ਟਾਈਮ ਨਰਿੰਦਰ ਮੋਦੀ ਜੀ ਦੀ ਵਿਚਾਰਧਾਰਾ ਦੇ ਨਾਲ ਹੈ। ਖਾਸ ਕਰਕੇ ਮੈਂ ਗੱਲ ਕਰੂੰਗਾ ਦਲਿਤ ਵੋਟਰਾਂ ਦੀ, ਪੈਂਤੀ ਪਰਸੈਂਟ ਪੰਜਾਬ ਦੇ ਵਿੱਚ ਦਲਿਤ ਆਬਾਦੀ ਹੈ ਤੇ ਪੱਚੀ ਪਰਸੈਂਟ ਵੋਟ ਦੇ ਨਾਲ ਨਾ ਕੋਈ ਵੀ ਸਰਕਾਰ ਪੰਜਾਬ 'ਚ ਬਣ ਸਕਦੀ ਹੈ। ਤੇ ਤੁਸੀਂ ਸਮਝ ਲਓ ਵੀ ਜੇ ਸਾਡੀ ਪੈਂਤੀ ਪਰਸੈਂਟ ਵੋਟ 'ਚੋਂ ਪੱਚੀ ਪਰਸੈਂਟ ਵੋਟ ਸਾਡੀ ਪੈ ਗਈ ਦਲਿਤਾਂ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਣੀ, ਸਾਨੂੰ ਹੋਰ ਤਾਂ ਲੋੜ ਹੀ ਨਹੀਂ ਪੈਣੀ। ਪਰ ਪੰਜਾਬ 'ਚ ਫੇਰ ਵੀ ਵੱਡੇ ਤੋਂ ਵੱਡਾ ਮਾਰਜਨ ਹੋਊਗਾ ਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਬੀਜੇਪੀ ਦੀ ਝੋਲੀ ਪੈਣਗੀਆਂ ਤੇ ਸਾਡੇ ਲੁਧਿਆਣੇ ਦੇ ਹੀਰੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਲੋਕ ਸਭਾ ਦੇ ਵਿੱਚ ਜਾ ਕੇ ਬੈਠਣਗੇ ਤੇ ਸਾਨੂੰ ਆਸ ਆ ਮੋਦੀ ਜੀ ਉਹਨਾਂ ਨੂੰ ਕੈਬਨਿਟ ਰੈਂਕ ਦੇ ਕੇ ਨਵਾਜ਼ਣਗੇ ਤੇ ਪੰਜਾਬ ਦੇ ਵਿੱਚ ਜਿਹੜੀ ਨੁਹਾਰ ਆ ਪੰਜਾਬ ਦੀ, ਉਹ ਇੱਕ ਵਾਰ ਬਦਲੀ ਜਾਊਗੀ, ਕਿਉਂਕਿ ਹਮੇਸ਼ਾ ਹੀ ਇਦਾਂ ਹੁੰਦਾ ਆਇਆ ਵੀ ਸੈਂਟਰ ਵਿੱਚ ਸਰਕਾਰ ਹੋਰ ਹੁੰਦੀ ਹੈ ਤੇ ਸਟੇਟ ਵਿੱਚ ਹੋਰ। ਇਸ ਕਰਕੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲਦਾ। ਤਾਂ ਹੀ ਰਵਨੀਤ ਸਿੰਘ ਬਿੱਟੂ ਨੇ ਐਡਾ ਵੱਡਾ ਡਿਸੀਜਨ ਲੈ ਕੇ ਇੱਕ ਜੇਤੂ ਕੈਂਡੀਡੇਟ ਹੋ ਕੇ ਕਾਂਗਰਸ ਦੇ ਉਹਨੂੰ ਛੱਡ ਕੇ ਇੱਧਰ ਆਏ ਆ। ਜਿੱਤ ਤਾਂ ਉਹਨਾਂ ਨੇ ਤਾਂ ਵੀ ਜਾਣਾ ਸੀ। ਉਹ ਕਹਿੰਦੇ ਮੈਂ ਜਿੱਤ ਦਾ ਹਿੱਸਾ ਮੋਦੀ ਸਾਹਿਬ ਦੀ ਬਾਂਹ ਬਣਨਾ ਚਾਹੁੰਦਾ, ਤਾਂ ਜੋ ਮੈਂ ਪੰਜਾਬ ਦੇ ਲੋਕਾਂ ਦਾ, ਖਾਸ ਕਰ ਲੁਧਿਆਣੇ ਦੇ ਲੋਕਾਂ ਦਾ ਭਲਾ ਕਰ ਸਕਾਂ। ਧੰਨਵਾਦ।